ਸਤਿ ਸ਼੍ਰੀ ਅਕਾਲ ਜੀ, ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਆਏ ਦਿਨ ਅਸੀਂ ਆਪਦੇ ਸਟੂਡੀਓ ਦੇ ਵਿੱਚ ਸਰਦਾਰ SATNAM SINGH ਜੀ ਨਾਲ, ਜਿਹੜੇ ਆਪਣੇ ਐਡੀਟਰ ਹੈਗੇ ਆ, ਸੰਪਾਦਕ ਹੈ, ਇਹਨਾਂ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਆ। ਅੱਜ ਫਿਰ ਸਰਦਾਰ SATNAM SINGH ਜੀ ਸਟੂਡੀਓ ਵਿੱਚ ਹਾਜ਼ਰ ਹੈ, ਇਹਨਾਂ ਨਾਲ ਕਰਦੇ ਹਾਂ ਇੱਕ ਖਾਸ ਵਿਸ਼ੇ ਤੇ ਗੱਲਬਾਤ। ਸਤਿ ਸ਼੍ਰੀ ਅਕਾਲ ਸਤਨਾਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਨਾਮ ਜੀ, ਮੁੱਦਾ ਅੱਜ ਫੇਰ ਬਹੁਤ ਗੰਭੀਰ ਹੈ।
ਹੂੰ।
ਕੀ ਮੁੱਦਾ ਹੈ? ਪੰਜਾਬ ਦੇ ਸਿਰ ਆਏ ਦਿਨ ਕਰਜ਼ਾ ਵੱਧਦਾ ਹੀ ਜਾ ਰਿਹਾ, ਜਿਨ੍ਹਾਂ ਦੇ ਆંકੜੇ ਅੱਜ ਲੈ ਕੇ ਅਸੀਂ ਤੁਹਾਡੇ ਨਾਲ ਸਟੂਡੀਓ ਦੇ ਵਿੱਚ ਪਹੁੰਚੇ ਹਾਂ।
ਹੂੰ। ਹੂੰ।
ਸਤਨਾਮ ਜੀ, ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਤੁਹਾਨੂੰ ਵੀ ਯਾਦ ਹੋਊਗਾ, ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਉਦੋਂ ਪੰਜਾਬ ਦੇ ਸਿਰ ਕਰਜ਼ਾ ਤਕਰੀਬਨ ਤਿਰਾਸੀ ਹਜ਼ਾਰ ਨੜਿਨਵੇਂ ਲੱਖ ਕਰੋੜ ਰੁਪਏ ਦਾ ਸੀਗਾ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੂੰ। ਹੂੰ। ਜੀ। ਪ੍ਰਦੀਪ ਜੀ, ਤੁਸੀਂ ਇੰਨੇ ਔਖੇ ਸਵਾਲ ਕਿਉਂ ਕਰਦੇ ਹੋ?
ਜੀ।
ਤੁਹਾਨੂੰ ਪਤਾ, ਜਿਹੜੀ ਅੱਜ ਦੇ ਜ਼ਮਾਨੇ 'ਚ ਲਾਈਫ ਆ ਨਾ ਹਰ ਵਿਅਕਤੀ ਦੀ,
ਹਾਂਜੀ,
ਉਹ ਇੰਨੀ ਬਿਜੀ ਹੋ ਚੁੱਕੀ ਆ ਵੀ ਉਹ ਤਾਂ ਘਰ ਦੇ ਲੂਣ ਮਿਰਚ ਮਸਾਲੇ ਪੂਰੇ ਕਰਨ ਦੇ ਨਹੀਂ।
ਜੀ।
ਜੇ ਘਰ ਦੇ ਕਹਿ ਦਿੰਦੇ ਆਹ ਚੀਜ਼ ਲੈ ਕੇ ਆਈ, ਤੇ ਅੱਧੀਆਂ ਚੀਜ਼ਾਂ ਭੁੱਲ ਜਾਂਦਾ ਹਰ ਵਿਅਕਤੀ ਦੁਕਾਨ 'ਤੇ।
ਹੂੰ।
ਤੇ ਜਦੋਂ ਘਰੇ ਜਾਂਦਾ ਹੈ, ਰੋਟੀ ਖਾਣ ਵੇਲੇ ਜਦੋਂ ਪੈਂਦੇ ਆ ਨਾ ਛਿੱਤਰ, ਉਹਨੂੰ ਯਾਦ ਆਉਂਦਾ ਵੀ ਮੇਰਾ ਪੂਰਾ ਸੌਦਾ ਹੀ ਨਹੀਂ ਲਿਆਇਆ। ਤੇ ਜਿੱਡੀ ਤੁਸੀਂ ਵੱਡੇ ਮੇਰੇ ਤੇ ਸਵਾਲ ਕਰਦੇ ਹੋ ਵੀ ਪੰਜਾਬ ਦੇ ਸਿਰ ਚੜ੍ਹੇ ਕਰਜ਼ੇ ਦੀ ਗੱਲ ਕਰਦੇ ਆ,
ਸਹੀ ਗੱਲ। ਹਾਂਜੀ।
ਤੇ ਫਿਰ ਦੇਖੋ ਯਾਰ ਧੱਕਾ ਹੈ ਨਾ, ਜਿਵੇਂ ਇੱਥੋਂ ਕੋਈ ਗਲਤੀ ਹੋ ਗਈ।
ਹੂੰ।
ਹੁਣ ਜਿਹੜੇ ਕਿਸੇ ਨੂੰ ਕੁਛ ਨਹੀਂ ਦਿਖਦਾ ਤੇ ਉਹ ਸਾਲਾ ਇੱਕ ਅੱਧੀ ਕਿਤਾਬੜੀ ਪੜ੍ਹ ਕੇ ਨਾ ਮੇਰੇ 'ਚ ਨੁਕਸ ਕੱਢ ਕੇ ਕਮੈਂਟ ਕਰਨ ਲੱਗ ਜੂਗਾ, ਉੱਥੇ ਐ ਨਹੀਂ ਸੀ, ਐ ਨਹੀਂ ਸੀ।
ਹੂੰ। ਹੂੰ ਹੂੰ ਹੂੰ
ਜੇ ਐ ਨਹੀਂ ਸੀਗਾ, ਐ ਨਹੀਂ ਸੀਗਾ, ਤਾਂ ਇਹ ਇਹ ਚੀਜ਼ਾਂ ਜਿਹੜੀਆਂ ਪਹਿਲੋਂ ਸਵਾਲ ਤੇ ਇੰਟਰਵਿਊ ਕਿਉਂ ਨਹੀਂ ਕਰ ਲੈਂਦੇ?
ਹੂੰ।
ਜਦੋਂ ਅਸੀਂ ਕਰਦੇ ਉਦੋਂ ਬਾਅਦ ਫਿਰ ਹੁਣ ਮੈਂ ਇੱਥੋਂ ਕੀ ਨਿਕਲਣ ਲੱਗਿਆ ਸੀ, ਮਾੜਾ ਸ਼ਬਦ ਵੀ ਤਾਂ ਨਹੀਂ ਕੱਢਣਾ, ਉਦੋਂ ਬਾਅਦ ਕਮੈਂਟ ਜ਼ਰੂਰ ਕਰਦੇ ਆ।
ਹੂੰ। ਜੀ।
ਅੱਛਾ, ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ
ਹੂੰ।
ਵੀ ਹਰ ਸਰਕਾਰ
ਜੀ।
ਆਉਂਦੀ ਆ, ਉਹਨਾਂ ਕੀ ਨਾਰਾ ਆਉਂਦਾ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ, ਆਪਾਂ ਪੰਜਾਬ ਦੀ ਗੱਲ ਕਰਾਂਗੇ ਜ਼ਿਆਦਾਤਰ, ਉਸ ਜਵਾਬ ਦੇਵਾਂਗਾ ਜਿਹੜਾ ਤੁਸੀਂ ਕੀਤਾ ਵੀ ਪੰਜਾਬ ਦੇ ਲੋਕਾਂ ਨੂੰ ਕਰਜ਼ਾ ਮੁਕਤ ਕਰ ਦਾਂਗੇ, ਸਾਨੂੰ ਵੋਟਾਂ ਪਾਓ।
ਬਿਲਕੁਲ। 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 ਹੂੰ। ਜੀ।
ਐ ਜੋ ਪਹਿਲਾਂ ਤਾਂ ਅਸੀਂ ਇੱਕ ਸੀਗਾ ਜੀ ਇੱਕ ਵੀ ਨੱਥੂ ਖੈਰਾ, ਤੇ ਤੀਜਾ ਅੜ ਗਿਆ ਫਾਨਾ ਅੜਿਆ ਤੀਜੇ ਦਾ ਕੋਈ ਸੱਭਿਆਚਾਰ ਦਾ ਗਾਣਾ ਵੀ ਹੈਗਾ, ਸਾਡੇ ਮਾਣਯੋਗ ਬਲਕਾਰ ਕੀਲਾ ਜੀ ਕਹਿੰਦੇ ਆ ਨਾ ਵੀ ਤੀਜੇ ਫਾਨਾ ਅੜਿਆ ਤੀਜੇ ਦਾ।
ਹੂੰ। ਹੂੰ। <laughs> ਹਾਂ।
ਹੁਣ ਇਹ ਫਾਨਾ ਤਾਂ ਅੜ ਗਿਆ ਸਾਲਾ, ਤੇ ਹੁਣ ਤੱਕ ਫਾਨਾ ਤਾਂ ਹੁਣ ਅੜਿਆ ਹੈ ਵੀ ਜਦੋਂ ਤੋਂ ਲੈ ਕੇ ਇਲੈਕਸ਼ਨ ਦਾ ਸਿਸਟਮ ਚੱਲਿਆ ਹੈ ਉਦੋਂ ਤੋਂ ਲੈ ਕੇ ਤਾਂ ਇਹ ਦੋਵੇਂ ਪਾਰਟੀਆਂ ਸੀਗੀਆਂ, ਕਾਂਗਰਸ ਤੇ ਅਕਾਲੀ, ਤੇ ਬਾਕੀ ਪਾਰਟੀਆਂ ਜਿਹੜੀਆਂ ਸੀ ਉਹ ਤਾਂ ਬਾਦਲ ਸਾਹਿਬ ਨੇ ਕਿਹਾ ਸੀ, ਇਹ ਕਹਿੰਦਾ ਇਹ ਤਾਂ ਪਜਾਮੇ ਦੀਆਂ ਜੂਆਂ ਕਹਿੰਦਾ।
ਹੂੰ। ਹੂੰ। ਅਕਾਲੀ, ਬਿਲਕੁਲ ਜੀ।
ਜਿਨ੍ਹਾਂ ਨੂੰ ਇਹਨਾਂ ਦੇ ਅਰਥਾਂ ਦਾ ਪਤਾ ਹੋਊ ਅੱਜ ਸੋਚ ਲੈਣ ਚੰਗੀ ਤਰ੍ਹਾਂ ਵੀ ਇਹ ਬਾਦਲ ਸਾਹਿਬ ਨੇ ਕਿਹਾ ਸੀ ਵੀ ਜਾਂ ਤਾਂ ਅਸੀਂ ਆ ਕੁੜਮਾਚਾਰੀ
<laughs> ਹੂੰ। ਹਾਂ। ਹਾਂ, ਬਿਲਕੁਲ।
ਤੇ ਜਾਂ ਕਾਂਗਰਸ ਆ ਜਾਂ ਅਕਾਲੀ ਆ, ਹੈ ਕੁੜਮਾਚਾਰੀ।
ਹੂੰ। ਬਿਲਕੁਲ।
ਤੇ ਪਰ ਤੀਜੀ ਪਾਰਟੀ ਜਿਹੜੀ ਵੀ ਆਈ ਉਹ ਪਜਾਮੇ ਦੀਆਂ ਜੂਆਂ ਬਣ ਗਈ, ਜਿਨ੍ਹਾਂ ਤੋਂ ਇਸ਼ਾਰਾ ਵੀ ਬਹੁਜਨ ਸਮਾਜ ਪਾਰਟੀ ਹੋਰ ਇੱਧਰ ਉੱਧਰ ਜਿਹੜੀਆਂ ਪਾਰਟੀਆਂ ਸੀ।
ਹੂੰ।
ਅੱਛਾ ਠੀਕ ਹੈ ਜੀ। ਹੁਣ ਫਾਨਾ ਅੜਿਆ ਤੀਜੇ ਦਾ ਭਗਵੰਤ ਮਾਨ ਦਾ।
ਹੂੰ।
ਹੁਣ ਇਹ ਫਾਨਾ ਅੜਨ ਕਰਕੇ
ਜੀ।
ਤੁਹਾਨੂੰ ਇਹ ਸਵਾਲ ਕਰਨ ਦਾ ਮੇਰੇ ਤੇ ਮੌਕਾ ਮਿਲ ਗਿਆ, ਤੇ ਪਰ ਮੈਂ ਤੁਹਾਨੂੰ ਇਹਦਾ ਜਵਾਬ ਦੇਣਾ ਚਾਹੁੰਦਾ ਵੀ ਮੈਂ ਪੰਜਾਬ ਦੇ ਲੋਕਾਂ ਨੂੰ
ਬਿਲਕੁਲ ਮਿਲ ਗਿਆ ਜੀ। ਹਾਂਜੀ।
ਵੀ ਇਹ ਦੱਸ ਦੇਣਾ ਚਾਹੁੰਦਾ ਵੀ ਜਿਹੜੀ ਡੱਬੀ ਆ ਗੈਸ ਬਾਲਣ ਵਾਲੀ ਮਾਚਸ, ਤੇ ਜ਼ਮਾਨੇ ਦੇ ਨਾਲ ਬਦਲ ਕੇ ਉਹ ਸਿਲੰਡਰ ਚਲਾਉਣ ਵਾਲਾ ਰਹਿ ਗਿਆ, ਉਹ ਟੁੱਚ ਕਰਨ ਵਾਲਾ ਕੀ ਹੁੰਦਾ ਉਹ ਪਤਾ ਨਹੀਂ, ਡਾਕਟਰ ਡੂਟਰ ਸਾਨੂੰ ਜੱਟਾਂ ਨੂੰ ਨਹੀਂ ਪਤਾ ਸਾਲਾ ਕੀ ਹੁੰਦਾ।
ਹਾਂਜੀ, ਮਾਚਸ। ਜੀ। ਲਾਈਟਰ। <laughs> ਲਾਈਟਰ।
ਉਹ ਮਗਰੋਂ ਨੱਪਦੇ ਨਾ, ਅੱਗੋਂ ਮਾੜੇ ਜਿਹਾ ਅੱਖ ਜਿਹੀ ਮਾਰਦਾ ਇਹ ਕਰਕੇ।
ਹਾਂਜੀ। ਸਤਨਾਮ ਜੀ, ਲਾਈਟਰ ਹੁੰਦਾ, ਹਾਂਜੀ।
ਹਾਂ, ਲੈਟਰ ਆ।
ਜੀ।
ਅੱਛਾ, ਹੁਣ ਆ ਗਏ ਲੈਟਰ, ਤੇ ਉੱਥੋਂ ਲੈ ਕੇ ਤੇ ਅਸੀਂ ਸ਼ਾਮ ਦੀ ਰੋਟੀ ਤੱਕ ਚੁੱਲ੍ਹਾ ਟੈਕਸ ਦਿੰਦੇ ਹਾਂ ਸਰਕਾਰ ਚਲਾਉਣ ਵਾਸਤੇ।
ਹੂੰ। ਬਿਲਕੁਲ ਜੀ, ਦਿੰਦੇ ਹਾਂ।
ਤੇ ਜਦੋਂ ਸਾਡੇ ਕੰਮ ਕਰਨ ਦੇ ਬਾਵਜੂਦ ਵੀ ਇੰਨਾ ਟੈਕਸ ਕੱਟ ਕੇ ਵੀ ਜੇ ਸਰਕਾਰਾਂ ਸਾਡੇ ਸੂਬੇ ਨੂੰ ਕਰਜ਼ਾਈ ਕਰ ਰਹੀਆਂ ਹੈ, ਤੇ ਯਾਰ ਲੋਕਾਂ ਦੀ ਤਾਂ ਕੋਈ ਗਲਤੀ ਨਹੀਂ ਇਹਦੇ 'ਚ।
ਹੂੰ। ਬਿਲਕੁਲ ਕੋਈ ਗੱਲ ਨਹੀਂ।
ਤੁਹਾਡਾ ਵੀ ਸਵਾਲ ਬਣਦਾ ਹੈ, ਹੁਣ ਜਵਾਬ ਲਓ।
ਹੂੰ। ਜੀ।
ਜੇ ਮੈਂ ਇਹ ਦਰਸ਼ਕਾਂ ਨੂੰ ਹੋਰ ਡੂੰਘਾਈ 'ਚ ਲੈ ਜਾਂ, ਸਾਡੀ ਹੁੰਦੀ ਆ ਆਦਤ, ਜਿਹੜੇ ਲੋਕ ਹੁੰਦੇ ਆ ਨਾ, ਉਹ ਲੋਕ ਬੰਦੇ ਨੂੰ ਵੇਖਦੇ ਆ ਅੱਖਾਂ ਨਾਲ, ਇਹਦੇ ਕੱਪੜੇ ਸੋਹਣੇ ਆ,
ਹੂੰ। ਬਿਲਕੁਲ। ਹੂੰ। ਹੂੰ। ਬਿਲਕੁਲ। ਬੂਟ ਸੋਹਣੇ ਆ।
ਇਹਦਾ ਬੂਟ ਸੋਹਣੇ ਆ, ਭਾਵੇਂ ਸਿਰ 'ਚ ਹੀ ਵੱਜਣ,
ਬਿਲਕੁਲ। ਹੂੰ।
ਬੂਟਾਂ ਵਾਲੀ ਗੱਲ ਸਿਰ 'ਚ ਵੱਜਣ ਵਾਲੀ ਹੁੰਦੀ ਆ।
ਹੂੰ।
ਤੇ ਜਿਹੜੀ ਆਪਣੀ ਆ ਨਾ ਮੀਡੀਆ ਦੀ ਲਾਈਨ ਆ, ਆਪਣੀ ਲਾਈਨ ਨੂੰ ਇਹ ਚਾਹੀਦਾ ਵੀ ਕੋਈ ਅੰਦਰ ਦਾ ਸਕੈਨ ਕਰਨ ਵੀ ਇਹ ਅੰਦਰ ਕੀ ਖਾਧਾ ਕੀ ਆ।
ਹਾਂਜੀ। ਖਾਧਾ ਕੀ ਹੈ?
ਅੱਛਾ, ਹੁਣ ਮੈਂ ਦੱਸਣਾ ਚਾਹੁੰਦਾ ਵੀ ਇਹ ਕਰਜ਼ਾ ਚੜ੍ਹਿਆ ਤੇ ਖਾਧਾ ਕੀ ਆ, ਕਰਜ਼ਾ ਚੜ੍ਹਿਆ ਕਿਉਂ?
ਹਾਂ। ਕਿਉਂ? ਬਿਲਕੁਲ।
ਇਹ ਕਰਜ਼ਾ ਚੜ੍ਹਿਆ ਹੈ ਉੱਨੀ ਸੌ ਚੁਰਾਸੀ, ਪਿੱਛੇ ਚਲੋ ਤੁਸੀਂ, ਤੁਸੀਂ ਹਾਂਜੀ ਤੁਸੀਂ ਤਾਂ ਬਾਰਾਂ ਚ ਆ ਗਏ ਤੇ ਬਾਈ ਚ ਆ ਗਏ, ਤੇ ਇਹ ਗੱਲਾਂ ਛੱਡੋ, ਪਿੱਛੇ ਚਲੋ ਵੀ ਇਹ ਕਰਜ਼ਾ ਚੜ੍ਹਿਆ ਹੈ ਜਦੋਂ ਕਿ ਕੇਂਦਰ ਸਰਕਾਰ ਦੀ ਗਿਣੀ ਮਿਥੀ ਸਾਜ਼ਿਸ਼ ਮੁਤਾਬਕ ਪੰਜਾਬ ਨੂੰ ਤੇ ਪੰਜਾਬ ਦੇ ਸਿੱਖਾਂ ਨੂੰ ਤੇ ਸਿੱਖਾਂ ਦੇ ਜਿਹੜੇ ਧਰਮ ਆ ਉਹਨਾਂ ਨੂੰ ਨਸ਼ਟ ਕਰਨ ਵਾਸਤੇ ਰਣਨੀਤੀ ਮੁਤਾਬਕ ਇਹ ਕਾਰਵਾਈ ਚੱਲੀ, ਜਿਹਦੇ ਵਿੱਚ ਸਿੱਖ ਕਤਲੇਆਮ ਉਹ ਦਿੱਲੀ 'ਚ ਆ ਜੀ, ਇੰਦਰਾ ਤੋਂ ਬਾਅਦ 'ਚ।
ਜੀ। ਅੱਛਾ, ਇੰਦਰਾ ਦੇ ਟਾਈਮ ਤੇ। ਹੂੰ। ਹਾਂਜੀ। ਹੂੰ। ਜੀ। ਹੂੰ। ਸਿੱਖ ਕਤਲੇਆਮ ਕਰਵਾਇਆ ਗਿਆ। ਜੀ।
ਮੈਂ ਹਰਿਮੰਦਰ ਸਾਹਿਬ ਦੀ ਗੱਲ ਕਰ ਰਿਹਾ, ਪਿੱਛੇ ਚਲੋ।
ਹੂੰ। ਹੂੰ।
ਅੱਛਾ, ਉੱਥੇ ਕੀ ਹੋਇਆ? ਉੱਥੋਂ ਗਿਣੀ ਮਿਥੀ ਸਾਜ਼ਿਸ਼ ਦੇ ਅਨੁਸਾਰ ਬੀਜੇਪੀ ਹੋ ਗਈ, ਇਹ ਹੋ ਗਿਆ, ਕਾਂਗਰਸ ਹੋ ਗਈ, ਇਹ ਹੋ ਗਏ, ਕਿਉਂਕਿ ਦਿੱਲੀ ਕਿਸੇ ਦੀ ਸਕੀ ਨਹੀਂ ਹੈਗੀ।
ਹੂੰ। ਬਿਲਕੁਲ।
ਦਿੱਲੀ ਤੇ ਬਿੱਲੀ ਇਹਨਾਂ ਝਪਟ ਮਾਰਨਾ ਹੀ ਮਾਰਨਾ ਹੈ, ਤੇ ਕਬੂਤਰ ਕਾਬੂ ਆ ਗਿਆ ਠੀਕ ਆ, ਤੇ ਨਹੀਂ ਤਾਂ ਕੋਈ ਗੱਲ ਨਹੀਂ।
ਹੂੰ। ਅੱਛਾ।
ਅੱਛਾ, ਸਾਡੇ ਪੰਜਾਬ ਦੇ ਲੀਡਰ ਤਾਂ ਹੁਣ ਤੱਕ ਰਹੇ ਹੀ ਕਬੂਤਰ ਆ, ਅੱਖਾਂ ਮੀਟ ਲਈਆਂ ਵੀ ਸਾਨੂੰ ਬਿੱਲੀ ਨਹੀਂ ਵੇਂਦੀ ਤੇ ਉਹ ਚੁੱਕ ਕੇ ਆਰਾਮ ਨਾਲ ਜਿੱਧਰ ਮਰਜ਼ੀ ਲੈ ਜਾਂਦੀ ਆ।
ਹੂੰ। ਹੂੰ। ਲੈ ਜਾਂਦੇ ਆ।
ਅੱਛਾ, ਉੱਥੇ ਹੀ ਚਲੋ ਚੁਰਾਸੀ, ਕਰਜ਼ਾ ਕਿੱਥੋਂ ਚੜਿਆ?
ਹੂੰ। ਹੂੰ।
ਅੱਛਾ, ਕਰਜ਼ਾ ਚੜਿਆ ਵੀ ਕੇਂਦਰ ਸਰਕਾਰ ਨੇ ਨਾਲੇ ਤਾਂ ਸਾਡੇ ਗੁਰਦੁਆਰੇ ਢਾਹ ਤੇ, ਤੇ ਰਹਿੰਦੇ ਜਿਹੜੇ ਸੀ ਸਾਡਾ ਨਵਾਂ ਖੂਨ ਸੀ ਜਿਹੜਾ ਉਹ ਬਰਾਤਾਂ ਚੜ੍ਹਨ ਨੂੰ ਢਾਤੀਆਂ, ਅੱਤਵਾਦ ਕਹਿ ਕੇ ਤੇ ਉਹ ਮੁੰਡੇ ਖਤਮ ਕਰਤੇ।
ਹੂੰ। ਹੂੰ।
ਤੇ ਜਿਹੜੀਆਂ ਉਦੋਂ ਫੋਰਸਾਂ ਇੱਥੇ ਕੰਮ ਕਰਦੀਆਂ ਸੀ, ਪੰਜਾਬ ਪੁਲਿਸ ਨਾਲ ਜਿਹੜੀ ਸੀ ਆਰ ਪੀ ਹੁੰਦੀ ਸੀ, ਜਿੰਨੀ ਫੌਜ ਹੁੰਦੀ ਸੀ ਜਾਂ ਉਹਦਾ ਖਰਚਾ ਜਿਹੜੀ ਸਾਡੇ 'ਤੇ ਚੜ੍ਹ ਕੇ ਆਈ, ਸਾਡੇ ਹਰਿਮੰਦਰ ਸਾਹਿਬ ਢਾਹ ਤੇ, ਤੇ ਉਹ ਜਿਹੜੀ ਫੌਜ ਸੀਗੀ ਨਾ, ਆਰਮੀ ਸੀ, ਉਹ ਵੀ ਖਰਚਾ ਜਿਹੜਾ ਸੀ ਕੇਂਦਰ ਸਰਕਾਰ ਨੇ ਪੰਜਾਬ ਦੇ ਸਿਰ ਉਦੋਂ ਮੜ੍ਹ ਦਿੱਤਾ।
ਹੂੰ। ਹੂੰ। ਜੀ। ਮੜ ਦਿੱਤਾ।
ਉਸ ਤੋਂ ਪਹਿਲਾਂ ਜਿਹੜਾ ਇਹ ਸੋਨੇ ਦੀ ਚਿੜੀ ਸੀ, ਤੇ ਚੁਰਾਸੀ ਤੋਂ ਬਾਅਦ 'ਚ ਜਿਹੜੀ ਨਾ ਸੋਨੇ ਦੀ ਇੱਲ ਬਣਾਤੀ, ਇਹ ਕਰਜ਼ਾ ਤਾਂ ਉਦੋਂ ਦਾ ਹੈ।
ਹੂੰ। ਹੂੰ। ਠੀਕ ਹੈ। ਸਤਨਾਮ ਜੀ, ਦੂਜਾ ਸਵਾਲ ਇਹ ਹੈ ਜੀ, ਮੈਂ ਤੁਹਾਨੂੰ ਪਹਿਲਾਂ ਸਵਾਲ ਕੀਤਾ ਦੋ ਹਜ਼ਾਰ ਗਿਆਰਾਂ ਬਾਰਾਂ ਦਾ ਅਕਾਲੀ ਦਲ ਸਰਕਾਰ ਵੇਲੇ ਤਿਰਾਸੀ ਹਜ਼ਾਰ ਨੜਿਨਵੇਂ ਲੱਖ ਕਰੋੜ ਦਾ।
ਹਾਂਜੀ। ਹੂੰ।
ਇੱਥੇ ਹੀ ਬਸ ਨਹੀਂ ਹੋ ਗਈ ਜੀ, ਦੁਬਾਰਾ ਫਿਰ ਸਰਕਾਰ ਰਿਪੀਟ ਹੋ ਗਈ।
ਹੂੰ। ਹੂੰ।
ਰਿਪੀਟ ਹੋ ਕੇ ਸਰਕਾਰ ਫਿਰ ਅਕਾਲੀ ਦਲ ਦੀ ਆ ਗਈ ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ।
ਜੀ।
ਇਹ ਕਰਜ਼ਾ ਇੱਕ ਲੱਖ ਬਿਆਸੀ ਹਜ਼ਾਰ ਤੇ ਪੰਜ ਸੌ ਛੱਬੀ ਲੱਖ ਕਰੋੜ ਰੁਪਏ ਦਾ ਹੋ ਗਿਆ, ਯਾਨੀ ਕਿ ਸੌ ਲੱਖ ਕਰੋੜ ਰੁਪਏ ਦਾ ਵਾਧਾ ਕਰਤਾ ਅਕਾਲੀ ਦਲ ਸਰਕਾਰ ਨੇ।
ਹੂੰ।
ਇਹਦੇ ਬਾਰੇ ਦੱਸੋ ਜੀ ਵੀ ਇੰਨਾ ਕਰਜ਼ਾ ਲੈਣ ਦੀ ਕੀ ਲੋੜ ਪੈ ਗਈ ਅਕਾਲੀ ਦਲ ਸਰਕਾਰ ਨੂੰ ਸੌ ਲੱਖ ਕਰੋੜ ਦੀ?
ਪਾਣੀ ਨਹੀਂ ਹੈਗਾ ਨੇੜੇ, ਜਦੋਂ ਮੈਨੂੰ ਇਹੋ ਜਿਹੇ ਕਬਖਤ ਸਿਆਲਾਂ 'ਚ ਫਸਾਉਣਾ ਹੋਵੇ ਨਾ ਲੱਖਾਂ ਕਰੋੜਾਂ 'ਚ,
ਦੱਸੋ ਜੀ। ਜੀ।
ਉਦੋਂ ਪਾਣੀ ਦਾ ਪ੍ਰਬੰਧ ਰੱਖਿਆ ਕਰੋ।
ਜੀਰਵਾ ਕਹਿੰਦੇ ਭੁੱਲ ਜਾਂਦੇ ਹੋ।
ਜ਼ੀਰੋਆਂ ਗਿਣਦੇ ਕੀ, ਅਸੀਂ ਤਾਂ ਬੰਦੇ ਇਹੋ ਜਿਹੇ, ਅਸੀਂ ਤਾਂ ਦੋ ਸੌ ਰੁਪਈਏ ਦਾ ਲੋਟ ਵੇਖ ਲੈਂਦੇ ਤਾਂ ਭਾਵੇਂ ਦਾ ਸ਼ਾਮ ਤਾਈਂ ਰਜਾਈ ਪਾੜ ਦਿੰਦੇ ਘਰੇ ਜਾ ਕੇ ਵੀ ਦੋ ਸੌ ਰੁਪਈਆ ਵੱਟਿਆ, ਤੇ ਤੁਸੀਂ ਤਾਂ ਕਰੋੜਾਂ 'ਚ ਫਿਰਦੇ, ਫਿਰ ਪਾਣੀ ਲਿਆਓਗੇ ਤਾਂ ਜ਼ਰੂਰ, ਨਹੀਂ ਤਾਂ ਪੜ ਜੂਗੀ ਨਾਲ ਹੀ।
ਨੱਚਦੇ ਰਹਿੰਦੇ। ਹੂੰ।
ਅੱਛਾ, ਫਿਰ ਤੁਸੀਂ ਕਿਹਾ ਵੀ ਇਹ ਇਹ ਅਕਾਲੀ ਦਲ ਦੀ ਦੋ ਵਾਰਾਂ ਸਰਕਾਰ ਬਣਨ ਤੇ ਇੰਨਾ ਕਰਜ਼ਾ ਹੋ ਗਿਆ, ਵਾਧਾ ਹੋ ਗਿਆ।
ਜੀ, ਹਾਂ ਦੱਸੋ। ਸੌ ਲੱਖ ਕਰੋੜ ਦਾ ਵਾਧਾ ਹੋ ਗਿਆ ਜੀ।
ਅੱਛਾ ਜੀ, ਇਹਦੇ ਬਜਟ ਪੇਸ਼ ਕੀਤੇ
ਜੀ।
ਪਬਲਿਕ ਨੂੰ ਫਾਇਦੇ ਦੇਣ ਦੀ, ਉਹਦੇ ਵਿੱਚ ਗਿਣਤੀ ਲਾਤੀ, ਇੰਨੇ ਕਰੋੜ ਇਹਨੂੰ ਕੱਢਤਾ, ਇੰਨੇ ਕਰੋੜ ਭੇਡਾਂ ਵਾਲੇ ਨੂੰ, ਬੱਕਰੀਆਂ ਵਾਲੇ ਨੂੰ, ਇੰਨੇ ਕਰੋੜ ਇਹਨੂੰ ਕੱਢਤਾ।
ਹੂੰ। ਹਾਂ।
ਉਹ ਕੱਢ ਕੇ ਤਾਂ ਵੰਡਤਾ ਭੇਡਾਂ ਬੱਕਰੀਆਂ ਵਾਲੇ ਨੂੰ, ਨੱਥੂ ਖੈਰੇ ਨੂੰ ਤੇ ਜ਼ਿਲ੍ਹਾ ਪ੍ਰਧਾਨਾਂ ਨੂੰ, ਤੇ ਜਿਹੜਾ ਕਰਜ਼ਾ ਸੀ ਉਹ ਚੜ੍ਹ ਗਿਆ ਆਮ ਵਿਅਕਤੀ ਦੇ ਸਿਰ ਤੇ, ਤੇ ਜਿਹੜਾ ਵਿਕਾਸ ਹੋਣਾ ਸੀ, ਵਿਕਾਸ ਜਿਹੜਾ ਉਹ ਹੋਇਆ ਨਹੀਂ, ਤੇ ਜਿਹੜਾ ਕਰਜ਼ਾ ਚੁੱਕੀ ਗਏ, ਲਾਈ ਗਏ, ਉਹ ਤਾਂ ਜਿੰਨੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀਗੇ ਨਾ ਜੀ, ਜ਼ੀਰੋ ਗਰਾਊਂਡ ਤੋਂ ਲੈ ਕੇ ਉਹਨਾਂ ਦੀਆਂ ਪੰਜ ਪੰਜ ਮੰਜ਼ਿਲ ਦੀਆਂ ਕੋਠੀਆਂ ਹੀ ਬਣੀਆਂ ਹੈ, ਤੇ ਉਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਦਾ ਟੈਕਸ ਜਾਂਦਾ ਸੀ ਉਹ ਵੀ ਖਤਮ ਗਿਆ, ਕਰਜ਼ਾ ਵੀ ਲੈ ਲਿਆ, ਤੇ ਸਭ ਕੁਝ ਕਰਕੇ ਕੇਂਦਰ ਸਰਕਾਰ ਤੋਂ ਕਰਜ਼ਾਈ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਜਿਹੜੀ ਆ, ਉਹਨੇ ਆਪਣੇ ਵਰਕਰਾਂ ਦੀ ਤਰੱਕੀ ਜ਼ਰੂਰ ਕੀਤੀ ਆ, ਪਰ ਪੰਜਾਬ ਦੀ ਤਰੱਕੀ ਉਹਨਾਂ ਤੋਂ ਨਹੀਂ ਹੋਈ ਹੈਗੀ।
ਹਾਂ। ਹੂੰ। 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 <laughs> ਨਹੀਂ ਹੋਈ। ਠੀਕ ਹੈ।
ਮੈਂ ਇਹ ਦੱਸਦਾ ਵੀ ਤੁਸੀਂ ਕਿਹਾ ਵੀ ਇੰਨੇ ਪੈਸੇ ਇੱਧਰ ਗਏ, ਇੰਨੇ ਪੈਸੇ ਇੱਧਰ ਲਾਤੇ।
ਹਾਂਜੀ। ਹਾਂ। ਹੂੰ।
ਅੱਛਾ, ਉਹ ਪੈਸੇ ਲਾਏ ਕਿੱਥੇ ਆ? ਉਹ ਤਾਂ ਲਾਤੇ ਜੀ ਆਹ ਤਾਂ ਜੀ ਆਹ ਜੀ ਬੱਕਰੀਆਂ ਚਾਰਦਾ ਤੂੰ ਪ੍ਰਧਾਨ ਆ, ਚੱਕ ਪਾ ਕੋਠੀ, ਉਹ ਤਾਂ ਉੱਧਰ ਚਲੇ ਗਏ।
ਹੂੰ। ਹੂੰ।
ਤੇ ਪੰਜਾਬ ਦਾ ਕਰਜ਼ਾ ਮੋੜਨ ਦੀ ਬਜਾਏ ਕਰਜ਼ਾ ਚੜ੍ਹਦਾ ਗਿਆ, ਲੋਕ ਕੰਮ ਕਰਕੇ ਟੈਕਸ ਭਰਦੇ ਗਏ।
ਹਾਂ। ਹੂੰ।
ਉਹ ਤਾਂ ਬਾਈ ਜੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਸਿਰ 'ਤੇ ਹੀ ਕਰਜ਼ਾ ਜਿਹੜਾ ਸੀ ਚਲੇ ਗਿਆ ਘਰਾਂ 'ਚ, ਤੇ ਜਿਨ੍ਹਾਂ ਦੇ ਚੜ੍ਹਿਆ ਉਹ ਤੁਸੀਂ ਤੇ ਅਸੀਂ ਹੈਗੇ ਹੋ, ਖੁੱਲ੍ਹ ਕੇ ਭਰੋ।
ਹੂੰ।
ਪਰ ਜੇਕਰ ਅਕਾਲੀ ਦਲ ਇਹ ਵਾਅਦਾ ਕਰੇ ਵੀ ਮੈਂ ਆਹ ਵਿਕਾਸ ਕੀਤਾ, ਜਿੰਨੀਆਂ ਸੜਕਾਂ ਬਣੀਆਂ ਉਹ ਤਾਂ ਅਡਾਨੀ ਅੰਬਾਨੀ ਤੇ ਟੋਲ ਪਲਾਜ਼ੇ ਵਾਲੇ ਦੀਆਂ ਬਣ ਗਈਆਂ, ਤੇ ਫਿਰ ਪੰਜਾਬ ਦਾ ਪੈਸਾ ਤੇ ਕਰਜ਼ਾ ਜਿਹੜਾ ਗਿਆ ਕਿੱਥੇ?
ਹੂੰ। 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 ਬਿਲਕੁਲ।
ਉਹ ਗਿਆ ਭੇਡਾਂ ਬੱਕਰੀਆਂ ਚਾਰਨ ਵਾਲਿਆਂ ਦੇ ਜ਼ਿਲ੍ਹਾ ਪ੍ਰਧਾਨ ਤੇ ਸਾਰੇ ਕੜਾਮ ਚੌਧਰੀਆਂ ਦੇ ਘਰਾਂ 'ਚ। ਅੱਗੇ ਫਿਰ ਕਰੋ ਗੱਲ, ਕਿੰਨੇ ਕਦੋਂ ਕਿੱਥੇ ਚੜਾਇਆ ਕਰਜ਼ਾ।
ਸਤਨਾਮ ਜੀ, ਗੱਲ ਇਹ ਆ, ਉਹ ਜਿਵੇਂ ਇੱਕ ਪੰਜਾਬੀ 'ਚ ਕਹਾਵਤ ਹੈਗੀ ਕਿ ਬਾਬੇ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਗਈ ਕੱਲੀ, ਉਹ ਗੱਲ ਇੱਥੇ ਬਣ ਗਈ, ਇੱਥੇ ਹੀ ਬਸ ਨਹੀਂ ਹੋ ਗਈ।
ਹਾਂਜੀ, ਵੈਰੀ ਗੁੱਡ। ਹੂੰ ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਦੀ ਤਾਂ ਆਪਾਂ ਗੱਲ ਕਰ ਲਈ, ਸਤਾਰਾਂ ਦੀ ਮੈਂ ਗੱਲ ਕਰਤੀ ਵੀ ਸੌ ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ।
ਹੂੰ ਹੂੰ ਹੂੰ
ਉਦੋਂ ਬਾਅਦ ਆ ਗਈ ਸਰਕਾਰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਆਮ ਆਦਮੀ ਪਾਰਟੀ, ਆਮ ਵੀ ਜਮਾਂ ਆਮ ਜਿਹੇ ਬੰਦਿਆਂ ਦੀ, ਉਹਨਾਂ ਨੇ ਜਮਾਂ ਹੀ ਸਿਰਾ ਲਾਤਾ ਜੀ।
ਹੂੰ ਪਤਾ ਹੀ ਲੱਗਦਾ।
ਉਹਨਾਂ ਨੇ ਕਰਜ਼ਾ ਚੜ੍ਹਾਤਾ ਜੀ ਤਿੰਨ ਲੱਖ ਚੌਦਾਂ ਹਜ਼ਾਰ ਤੇ ਦੋ ਸੌ ਇੱਕੀ ਲੱਖ ਕਰੋੜ ਰੁਪਈਆ, ਯਾਨੀ ਕਿ ਇੱਕ ਸੌ ਬੱਤੀ ਲੱਖ ਕਰੋੜ ਦਾ ਇਹਨਾਂ ਨੇ ਆ ਕੇ ਵਾਅਦਾ ਕਰਤਾ, ਵਾਧਾ ਕਰਤਾ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਸੌ ਕਰੋੜ ਦਾ ਵਾਅਦਾ ਕੀਤਾ, ਸੌ ਲੱਖ ਕਰੋੜ ਦਾ, ਇਹਨਾਂ ਨੇ ਇੱਕ ਸੌ ਬੱਤੀ ਲੱਖ ਕਰੋੜ ਦਾ ਵਾਅਦਾ ਕਰਤਾ।
ਹਾਂਜੀ। ਹੂੰ
ਕਿਉਂ? ਕਿਉਂਕਿ ਆਮ ਸੀ ਬੰਦੇ, ਉਹ ਖਾਸ ਸੀ, ਆਮ ਸੀ, ਆਮਾਂ ਨੇ ਹੋਰ ਵਧਾਤਾ। ਇਹਦੇ ਬਾਰੇ ਵੀ ਦੱਸੋ
ਯਾਰ ਜੇ ਮੈਂ ਤਾਂ ਇੱਕ ਕਹਿੰਦਾ ਵੀ ਮੈਨੂੰ ਤਾਂ ਮੁੜ ਕੇ ਸਵਾਲ ਇੱਕ ਹੋਰ ਕਰੋ ਜਾਂ ਕੋਈ ਇਹ ਪੁੱਛੇ ਵੀ ਇਹ ਹੁਣ ਆਮ ਆਦਮੀ ਦਾ ਮਤਲਬ ਕੀ, ਕਿਸ ਗੱਲ ਤੋਂ ਆਮ ਆਦਮੀ ਕਹਿ ਰਹੇ ਤੁਸੀਂ ਉਹਨਾਂ ਨੂੰ?
ਜੀ। ਖਾਸ ਹੈ, ਆਮ ਹੈ, ਆਮ ਹੈ, ਜਮਾ ਆਮ ਜਿਹੇ ਬੰਦੇ, ਜਿਵੇਂ ਸਿੰਪਲ ਜਿਹੇ ਬੰਦੇ, ਸਿੰਪਲ,
ਆਮ ਬੰਦਾ ਕੀ ਹੁੰਦਾ ਤੇ ਖਾਸ ਬੰਦਾ ਕੀ ਹੁੰਦਾ?
ਖਾਸ ਹਾਈ ਫਾਈ, ਵੱਡੀਆਂ ਵੱਡੀਆਂ ਗੱਡੀਆਂ ਤੇ ਰਹਿਣ ਵਾਲਾ, ਵੱਡੀਆਂ ਵੱਡੀਆਂ ਕੋਠੀਆਂ ਤੇ ਰਹਿਣ ਵਾਲਾ, ਆਮ ਬੰਦਾ ਜਮਾਂ ਹੀ ਆਮ।
ਉਹ ਦੇਖੋ ਜੀ, ਆਮ ਬੰਦਾ ਕਿਵੇਂ, ਗੱਡੀਆਂ ਤਾਂ ਉਹਨਾਂ ਨਾਲ ਵੱਡੀਆਂ ਇਹਨਾਂ ਕੋਲੇ, ਤੇ ਆਮ ਬੰਦੇ ਕਿਵੇਂ ਹੋ ਜਾਣਗੇ?
ਹਾਂਜੀ, ਪਤਾ ਨਹੀਂ ਫਿਰ ਆਂਦੇ ਕਿਉਂ ਹੈ ਫਿਰ, ਇਹ ਤੁਸੀਂ ਦੱਸੋ।
ਸਾਰੀਆਂ ਗੱਲਾਂ ਉਹ ਆਂਹਦੇ ਹੁੰਦੇ ਨਾ, ਸਾਨੂੰ ਹੀ ਕਰਨਾ ਪੈਂਦਾ ਹੈ, ਸਾਰਾ ਕੁਝ ਸਾਨੂੰ ਹੀ ਦੱਸਣਾ ਪੈਂਦਾ।
ਹੂੰ ਹੂੰ
ਓਏ ਆਮ ਗੱਡੀਆਂ ਦਾ ਤਾਂ ਇਹ ਚੱਕਰ ਆ ਕਿ ਦਿੱਲੀ 'ਚ ਪੈਰ ਨਹੀਂ ਲੱਗੀ,
ਹੂੰ ਹੂੰ ਬਿਲਕੁਲ ਨਹੀਂ ਲੱਗੀ।
ਚੱਕ ਕੇ ਆ ਗਏ ਪੰਜਾਬ ਬਚਾਉਣ ਕੇਜਰੀਵਾਲ।
ਹੂੰ
ਤੇ ਮਾਨ ਸਾਹਿਬ ਨੇ ਕੀ ਕੀਤਾ? ਚੱਕ ਕੇ ਲਾ ਦਿਓ ਜੀ ਜੈਡ ਸਿਕਿਉਰਿਟੀ ਚਾਰ ਚਫੇਰੇ।
ਹੂੰ
ਖਰਚਾ ਤਾਂ ਪੈ ਗਿਆ ਪੰਜਾਬ ਦੇ ਸਿਰ ਤੇ ਫੋਰਸ ਦਾ।
ਪੰਜਾਬ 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 ਦੇ ਪੈ ਗਿਆ ਜੀ।
ਇੱਕ ਕੋਈ ਹੋਰ ਲਾਤੇ, ਮੰਤਰੀ ਲਾਤੇ, ਸੰਤਰੀ ਲਾਤੇ, ਕੁਛ ਲਾਤੇ,
ਓ ਐਸ ਡੀ ਲਾ ਤੇ ਕਈ ਕੁਛ ਹੁੰਦਾ ਜੀ। ਹਾਂਜੀ ਬਿਲਕੁਲ।
ਕੁਛ ਹੁੰਦਾ ਹੈ। ਉਹਨਾਂ ਦੇ ਦੁਆਲੇ ਸਿਕਿਉਰਿਟੀ ਲਾਤੀ।
ਲਾਤੀ।
ਤੇ ਜਿਹੜੇ ਥਾਣਿਆਂ 'ਚ ਲੋਕਾਂ ਦੀਆਂ ਸਮੱਸਿਆ, ਉੱਥੇ ਤਾਂ ਪੁਲਿਸ ਨਹੀਂ ਮਿਲਦੀ।
ਨਹੀਂ ਮਿਲਦੀ।
ਤੇ ਜਿੰਨੀ ਪੁਲਿਸ ਆ ਚੱਕ ਕੇ ਕੀ ਕੀਤਾ ਭੈਣ ਚੋ ਨੇ, ਗੱਲ ਸੁਣੋ ਮੇਰੀ, ਇੱਕ ਨੇ ਮੁੰਡੇ ਨਾਲ ਬਲਾਤਕਾਰ ਕਰਤਾ ਐਮ ਐਲ ਏ ਨੇ।
ਹੂੰ
ਬੁੜੀਆਂ ਦਾ ਹੁੰਦੇ ਸੁਣੇ ਸੀ, ਹੁਣ ਕਾਫੀ ਪੁੱਠਾ ਚੱਲ ਪਿਆ।
<laughs> ਠੀਕ ਹੈ।
ਉਹਨੂੰ ਨਾਲੇ ਦਾ ਮੰਤਰੀ ਬਣਾਤਾ ਤੇ ਨਾਲੇ ਉਹਦੇ ਨਾਲੇ ਸਿਕਿਉਰਿਟੀ ਲਾਤੀ, ਤੇ ਉਹਦੇ ਨਾਲ ਦੋ ਚੀਜ਼ਾਂ 'ਚ ਵਾਧਾ ਹੋਇਆ ਹੈ।
ਹੂੰ ਹੂੰ ਹੂੰ
ਇੱਕ ਤਾਂ ਇਹ ਹੈ ਵੀ ਹੁਣ ਆਮ ਬੰਦਾ ਸੋਚੂਗਾ ਵੀ ਜੇ ਮੈਂ ਇਹੋ ਜਿਹੀਆਂ ਗਲਤ ਫਹਿਮੀ ਫਹੀਆਂ ਕਰੂੰ, ਕੁਦਰਤ ਦੇ ਨਿਯਮਾਂ ਦੀ ਉਲੰਘਣਾ ਕਰੂੰਗਾ ਨਾ, ਮੈਂ ਕਰਾਂ ਇਹੋ ਜਿਹੇ ਗਲਤ ਕੰਮ, ਤੇ ਨਾਲੇ ਤਾਂ ਕੱਲ੍ਹ ਨੂੰ ਮੰਤਰੀ ਬਣੂਗਾ ਤੇ ਨਾਲੇ ਸਰਕਾਰ ਮੈਨੂੰ ਟਿਕਟਾਂ ਦੇਊਗੀ, ਸਭ ਕੁਛ ਕਰੂਗੀ।
ਹੂੰ ਹੂੰ ਬਿਲਕੁਲ। ਸਿਕਿਉਰਿਟੀ ਵੀ ਦੇਊਗੀ।
ਇੱਕ ਤਾਂ ਉਹਨਾਂ ਲੋਕਾਂ ਨੂੰ ਵਾਧਾ ਹੋਇਆ, ਤੇ ਦੂਜੇ ਨੰਬਰ ਤੇ ਵਾਧਾ ਕਿਹਨੂੰ ਹੋਇਆ ਇੰਨਾ ਕਰਜ਼ਾ ਚੜਾਉਣ ਦਾ?
ਹੂੰ ਹੂੰ
ਵੀ ਜਿਵੇਂ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਆਮ ਲੋਕਾਂ ਵਾਂਗੂ ਸਾਡੇ ਐਮ ਐਲ ਏ ਫਿਰਨਗੇ, ਆਮ ਲੋਕਾਂ ਵਾਂਗੂ ਸਾਡੇ ਜਿਹੜੇ ਆ ਉਹ ਸੇਵਾ ਕਰਨਗੇ ਲੋਕਾਂ ਦੀ, ਹੈਂ, ਸੱਥਾਂ 'ਚ ਬਹਿਣਗੇ।
ਹੂੰ ਹੂੰ ਸੱਥਾਂ 'ਚ ਬਹਿਣਗੇ ਜਾ ਕੇ। ਹੂੰ
ਅੱਛਾ, ਜੇ ਹੁਣ ਸੱਥਾਂ 'ਚ ਜਾਂਦੇ ਆ ਤੇ ਅਸੀਂ ਇਹ ਗੱਲ ਕਰਦੇ ਜਦੋਂ ਗੰਦੀਆਂ ਗਾਲਾਂ ਕੱਢਦੇ ਆ, ਜੇ ਅਸੀਂ ਗੰਦੀ ਗਾਲ ਚੈਨਲ 'ਤੇ ਚਲਾ ਨਹੀਂ, ਜੇ ਉਹਨਾਂ ਦੀ ਬਾਈਟ ਚੈਨਲ 'ਤੇ ਚਲਾਤੀ ਤੇ ਸਾਡਾ ਜਿਹੜਾ ਮੰਦੀ ਸ਼ਬਦਾਵਲੀ ਦੇ ਨਾਂ 'ਤੇ ਉਹ ਚੈਨਲ ਬੰਦ ਹੋ ਜਾਊਗਾ।
ਹੂੰ ਹੂੰ ਨਹੀਂ, ਐ ਨਹੀਂ ਕੱਢਣੀ। ਹਾਂ ਹਾਂ ਹੂੰ ਬਿਲਕੁਲ ਬਿਲਕੁਲ।
ਅਸੀਂ ਤਾਂ ਫਸ ਗਏ ਕਸੂਤੇ, ਸੱਚ ਬੋਲਦੇ ਬੋਲਦੇ ਨਾ ਅਸੀਂ ਤਾਂ ਹੋ ਗਏ ਬਹੁਤ ਗਲ ਗੰਦੀ ਥਾਂ 'ਤੇ।
ਕਸੂਤੇ। ਕਸੂਤੇ, ਹਾਂ ਕਸੂਤੇ।
ਜੇ ਤਾਂ ਹੁਣ ਲੋਕਾਂ ਦੀ ਗੱਲ ਸੁਣਦੇ ਆ ਤਾਂ ਫਿਰ ਅੱਗੇ ਕਰਨੀ ਔਖੀ ਆ, ਤੇ ਜੇ ਸਰਕਾਰ ਦੀ ਸੁਣਦੇ ਆ ਤੇ ਸਰਕਾਰ ਦੀ ਸੁਣ ਕੇ ਲੋਕਾਂ ਤੇ ਸਵਾਲ ਕਰਨਾ ਔਖਾ।
ਹੂੰ ਹੂੰ ਹੂੰ
ਇਹ ਜਿਹੜਾ ਇਹਨੇ, ਅੱਛਾ, ਕਾਂਗਰਸ ਨੇ ਚੜਾਇਆ ਸੀ ਸਾਡੇ ਨੌਜਵਾਨਾਂ ਨੂੰ ਕਤਲ ਕਰਨ ਦਾ ਕਰਜ਼ਾ, ਅਕਾਲੀਆਂ ਨੇ ਚੜ੍ਹਾਤਾ ਭੇਡਾਂ ਬੱਕਰੀਆਂ ਵਾਲਿਆਂ ਦੇ ਘਰ ਬਣਾਉਣ ਤੇ ਕਰਜ਼ਾ, ਤੇ ਜਿਹੜੀ ਝਾੜੂ ਵਾਲੀ ਪਾਰਟੀ ਆ ਇਹਨੇ ਚੜ੍ਹਾਤਾ ਵੀ ਜੇ ਛੰਡੇ ਜਿੰਨੇ ਜਿਹੜਾ ਵੀ ਜਿਹਨੂੰ ਦਿੱਲੀ 'ਚ ਵੋਟ ਨਹੀਂ ਪਈ, ਕੁਛ ਨਹੀਂ ਬਣੀ, ਉਹ ਸਾਰੇ ਇਕੱਠੇ ਹੋ ਕੇ ਪੰਜਾਬ 'ਚ ਆ ਗਏ।
ਹੂੰ ਹੂੰ ਹੂੰ
ਇਹਨਾਂ ਅੱਗੋਂ ਜੈਡ ਸਿਕਿਉਰਟੀਆਂ ਦੇ ਦਿੱਤੀਆਂ।
ਹੂੰ
ਜਿਹੜੀ ਸਾਡੀ ਪੁਲਿਸ ਸੀ ਉਹ ਸਾਰੀ ਲਿਜਾ ਕੇ ਇਹਨਾਂ ਦੇ ਗਨਮੈਨ ਬਣਾਤੇ, ਤੇ ਲੋਕ ਇਨਸਾਫ ਨੂੰ ਤਰਸਦੇ ਧਰਨੇ ਲਾਉਂਦੇ ਫਿਰਦੇ ਆ ਥਾਣਿਆਂ ਅੱਗੇ।
ਹੂੰ ਹੂੰ
ਤੇ ਇਹ ਜਿਹੜੇ ਆ ਇਹਨਾਂ ਨੇ ਕਰਜ਼ਾ ਇਸ ਕਰਕੇ ਜ਼ਿਆਦਾ ਚੜ੍ਹਾਇਆ ਕਿਉਂਕਿ ਇਹਨਾਂ ਤੋਂ ਦਿੱਲੀ ਸੂਤ ਨਹੀਂ ਆਈ, ਇਹ ਦਿੱਲੀ ਸਭ ਕੁਝ ਕਰੀ ਜਾਂਦੀ। ਚੁਰਾਸੀ 'ਚ ਵੀ ਦਿੱਲੀ ਕਰਜ਼ਾ ਚੜ੍ਹਾਇਆ ਤੇ ਹੁਣ ਐਂਡ ਤੇ ਆਣ ਕੇ ਵੀ ਇਹ ਦਿੱਲੀ ਦਿੱਲੀ ਦੇ ਮੰਤਰੀ ਲੀਡਰਾਂ ਨੂੰ ਸੰਭਾਲਣ ਵਾਸਤੇ ਹੀ ਸਾਡੀਆਂ ਫੋਰਸਾਂ ਲਾ ਕੇ ਕਰਜ਼ਾਈ ਹੋ ਰਹੀ ਜਾਂਦੀ, ਉਹ ਫੋਰਸਾਂ ਦਾ ਖਰਚਾ ਪਈ ਜਾਂਦਾ।
ਹੂੰ ਸਤਨਾਮ ਜੀ, ਜਿਵੇਂ ਤੁਸੀਂ ਹੁਣੇ ਹੁਣੇ ਦੱਸਿਆ ਵੀ ਥਾਣਿਆਂ ਵਿੱਚ ਪੁਲਿਸ ਮੁਲਾਜ਼ਮ ਪੂਰੇ ਨਹੀਂ ਹੈਗੇ, ਉਹਨਾਂ ਨੂੰ ਮਿਲਦੇ ਨਹੀਂ, ਤੇ ਓ ਐਸ ਡੀਆਂ ਨੂੰ ਬਾਹਠ ਬਾਹਠ ਮੁਲਾਜ਼ਮ ਦਿੱਤੇ ਆ, ਸੌ ਸੌ ਦਿੱਤੇ ਆ ਸੁਰੱਖਿਆ ਵਾਸਤੇ ਉਹਨਾਂ ਦੀ।
ਦਿੱਤੇ ਦਿੱਤੇ ਹਾਂਜੀ।
ਮੈਂ ਪਿੱਛੇ ਜਿਹੇ ਨਾ, ਮੈਂ ਕਿਸੇ ਥਾਣੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕਿਸੇ ਥਾਣੇ ਵਿੱਚ ਬੈਠਾ ਸੀ, ਉੱਥੇ ਮੁਜਰਮ ਤਾਂ ਸੀਗੇ ਤਿੰਨ, ਤੇ ਪੁਲਿਸ ਮੁਲਾਜ਼ਮ ਮੁਜਰਮ ਨੂੰ ਕਿੰਨੇ ਮਿਲੇ?
ਹੂੰ।
ਮੁੰਸ਼ੀ ਸਾਹਿਬ ਨੇ ਕਿੰਨੇ ਦਿੱਤੇ? ਦੋ। ਉਹ ਸਗੋਂ ਜਿਹੜੇ ਦੋ ਮੁਲਾਜ਼ਮ ਮਿਲੇ ਨਾ, ਉਹ ਤਰਲੇ ਪਾਉਣ ਲੱਗ ਗਏ ਮੁੰਸ਼ੀ ਦੇ ਕਿ ਬਾਈ ਜੀ ਮੁਲਜ਼ਮ ਹੈਗੇ ਤਿੰਨ ਤੇ ਮੁਲਾਜ਼ਮ ਅਸੀਂ ਦੋਵੇਂ, ਜੇ ਭੱਜ ਗਏ ਤਾਂ ਸਾਨੂੰ ਚੱਕਰ ਪੈ ਜਾਊਗਾ, ਸਾਨੂੰ ਤਾਂ ਇੱਕ ਇੱਕ ਹੋਰ ਦੇ ਮੁਲਾਜ਼ਮ, ਵੀ ਤਿੰਨ ਮੁਲਜ਼ਮ ਹੈ ਤਾਂ ਤਿੰਨ ਹੀ ਮੁਲਾਜ਼ਮ ਹੋਣ ਤੇ ਫਿਰ ਸੂਤ ਆਉਂਦਾ ਸਾਡਾ। ਉਹ ਤਰਲੇ ਪਾਈ ਗਿਆ, ਫਿਰ ਮੁੰਸ਼ੀ ਨੇ ਇੱਕ ਮੁਲਾਜ਼ਮ ਦਾ ਹੋਰ ਅਰੇਂਜਮੈਂਟ ਕਰਕੇ ਤਾਂ ਤਿੰਨ ਮੁਲਾਜ਼ਮ ਪੂਰੇ ਕੀਤੇ। ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ।
ਫਿਰ ਜਿਹੜੀ ਜਿਹੜੀ ਮੈਂ ਗੱਲ ਕੀਤੀ ਉਹਦਾ ਜਵਾਬ ਮੈਨੂੰ ਤੁਸੀਂ ਦੇ ਦਿੱਤਾ, ਇਹ ਪਬਲਿਕ ਵੀ ਜਵਾਬ ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਵੀ ਅਸੀਂ ਜੇ ਕਹਿੰਦੇ ਹੁੰਦੇ ਸਾਨੂੰ ਕੋਈ ਕਮੈਂਟ ਨਾ ਕਰੇ, ਐਂ ਕਰੇ, ਉਹ ਸਾਨੂੰ ਕਮੈਂਟ ਇਹ ਨਾ ਕਰੇ ਜਿਵੇਂ ਝੋਲਾ ਛਾਪ ਡਾਕਟਰ ਹੋ ਗਏ ਜਾਂ ਜਿਵੇਂ ਕੋਈ ਜਿਹੜੇ ਜਿਵੇਂ ਜਿਵੇਂ ਖੱਸੀ ਮਹਿਕਮੇ ਆ, ਖੱਸੀ ਮਹਿਕਮਿਆਂ ਦੇ ਥੱਲੇ ਕੰਮ ਕਰਨ ਵਾਲੇ ਖੱਸੀ ਮਹਿਕਮੇ ਹੈਗੇ ਆ, ਜਿਵੇਂ ਜ਼ਿਲ੍ਹੇ ਦੇ ਬੀ ਡੀ ਪੀ ਓ ਸਾਹਿਬ ਹੋ ਗਏ, ਵੀ ਉਹ ਸਰਪੰਚ ਤਾਂ ਬਣਿਆ ਕੋਈ ਪੱਤੀ ਚੋਂ, ਉਹ ਲੱਲੂ ਪੰਜੂ ਮੋਟਰਸਾਈਕਲ ਲਿਖਾ ਕੇ ਮੇਰੇ ਤਾਂ ਦਾਦਾ ਪੜਦਾਦਾ ਸਰਪੰਚ ਸੀ, ਮੈਂ ਸਰਪੰਚ ਆ।
ਹੂੰ ਜੀ ਹਾਂ ਹੂੰ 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 ਹੂੰ
ਅਤੇ ਉਹ ਬੀ ਡੀ ਪੀ ਓ ਦੀ ਡਿਊਟੀ ਕੀ ਹੁੰਦੀ ਆ ਵੀ ਜਿਹੜਾ ਸਰਪੰਚ ਆ ਉਹਨੂੰ ਸ਼ਨਾਖਤੀ ਕਾਰਡ ਜਾਰੀ ਕਰਕੇ ਘੋਸ਼ਿਤ ਕਰੇ, ਲੋਕਾਂ 'ਚੋਂ ਸਰਪੰਚ ਬਣੇ।
ਹਾਂ ਹਾਂ ਹੂੰ ਹੂੰ
ਅੱਛਾ, ਦੂਜੀ ਗੱਲ, ਜੇ ਕੋਈ ਡਾਕਟਰ ਆ ਉਹਨੂੰ ਇਹ ਕਹਿ ਦੇਵੇ ਵੀ ਇਹ ਖੋਲ੍ਹਣ ਯੋਗ ਆ।
ਹੂੰ
ਅੱਛਾ, ਡਾਕਟਰਾਂ ਨੇ ਦਾ ਕੀ ਸਿਸਟਮ ਆ ਵੀ ਜੇ ਅਸੀਂ ਝੋਲਾ ਛਾਪ ਲਿਖਦੇ, ਯੂਨੀਅਨ ਬਣਾ ਕੇ ਭਰੱਪੇ ਰਹੀ ਸਾਨੂੰ ਦਬਾਉਣ ਲੱਗ ਜਾਂਦੇ ਆ।
ਹੂੰ ਹੂੰ
ਅੱਛਾ, ਉੱਥੇ ਡਿਊਟੀ ਕਿਹਦੀ ਬਣਦੀ ਆ ਵੀ ਸੀ ਐਮ ਓ ਸਾਹਿਬ ਦੀ ਬਣਦੀ ਆ?
ਹੂੰ ਡਰੱਗ ਇੰਸਪੈਕਟਰ ਦੀ।
ਅੱਛਾ, ਡਰੱਗ ਇੰਸਪੈਕਟਰ ਵਗੈਰਾ ਜੋ ਵੀ ਇਹਨਾਂ ਦਾ ਸਿਸਟਮ ਆ।
ਬਿਲਕੁਲ। ਹੂੰ ਜੀ।
ਅੱਛਾ, ਉਹਨਾਂ ਉਹ ਤਾਂ ਕਦੀ ਕਿਤੇ ਆਏ ਦੇਖੇ ਨਹੀਂ ਗਏ। ਮੈਨੂੰ ਫਿਰ ਇਹ ਨਹੀਂ ਪਤਾ ਲੱਗਦਾ ਵੀ ਪਬਲਿਕ ਤੋਂ ਅੱਗ ਬਾਲਣ ਦੀ ਡੱਬੀ ਤੋਂ ਲੈ ਕੇ ਹਰ ਮੁਲਾਜ਼ਮ ਨੂੰ ਜਿਹੜੀ ਤਨਖਾਹ ਦਿੰਦੀ ਆ ਸਰਕਾਰ, ਅਤੇ ਫਿਰ ਇਹਨਾਂ ਨੂੰ ਰੱਖਣ ਦੀ ਲੋੜ ਕੀ, ਇਹਨਾਂ ਨੂੰ ਘਰੋਂ ਘੱਲੋ ਜਦੋਂ ਇਹ ਕਾਰਵਾਈ ਨਹੀਂ ਕਰਦੇ।
ਹੂੰ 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 ਹੂੰ
ਸਾਡੇ ਪੰਜਾਹ ਡੇਅਰੀਆਂ ਇੱਥੇ, ਪੰਜਾਹ ਦੋਧੀ ਆ ਇੱਥੇ, ਸ਼ਰੇਆਮ ਜਿਹੜਾ ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ।
ਬਿਲਕੁਲ।
ਅਤੇ ਫਿਰ ਨਾ ਤਾਂ ਕਦੇ ਸਿਹਤ ਵਿਭਾਗ ਨੇ ਕੋਈ ਛਾਪੇਮਾਰੀ ਕੀਤੀ ਅਤੇ ਨਾ ਕੀਤੀ, ਹੁਣ ਡਰੱਗ ਇੰਸਪੈਕਟਰ ਨੇ ਕੀਤੀ ਵੀ ਇਹ ਜਿਹੜਾ ਲੋਕਾਂ ਦੀ ਸਿਹਤ ਨਾਲ ਜਿਹੜੀਆਂ ਜ਼ਰੂਰਤ ਤੋਂ ਵੱਧ ਦਵਾਈਆਂ ਦੇ ਦੇ ਯੂਨੀਅਨ ਦੀ ਆੜ 'ਚ ਜ਼ਿਲ੍ਹਾ ਪ੍ਰਧਾਨ, ਇਹ ਪ੍ਰਧਾਨ।
ਹੂੰ ਹੂੰ
ਅੱਛਾ, ਉਹ ਨਾਲੇ ਸਰਕਾਰ ਨਾਲ ਟੱਚ ਆ, ਨਾਲੇ ਉਹ ਉਹਦਾ ਧੰਦਾ ਕਰਨ ਚ ਆ। ਇੱਕ ਬੰਦੇ ਕੋਲੇ ਜੀ ਮੰਨ ਲਓ ਇਸ ਇਲਾਕੇ 'ਚ ਆ, ਡਾਕਟਰੀ ਦਾ ਕੰਮ ਕਰਦਾ, ਜੇ ਉਹਨੂੰ ਖੇਤੋਂ ਇੱਕ ਰੁਪਈਏ ਦੀ ਕੀਮਤ ਨਹੀਂ ਆਉਂਦੀ, ਜੇ ਪੈਸਾ ਨਹੀਂ ਆਉਂਦਾ, ਤੇ ਆਏ ਸਾਲ ਉਹ ਕੀ ਕਰਦਾ ਜੀ, ਦੋ ਤਿੰਨ ਕਿੱਲੇ ਜ਼ਮੀਨ ਦੀ ਰਜਿਸਟਰੀ ਕਰਾ ਲੈਂਦਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਨਾ ਤਾਂ ਸਾਡਾ ਇਨਕਮ ਟੈਕਸ ਵਿਭਾਗ ਉਹ ਸੁੱਤਾ ਕੁੰਭਕਰਨੀ ਨੀਂਦ ਆ, ਨਾ ਕੋਈ ਵਿਜੀਲੈਂਸ ਹੀ ਇਸ ਵੇਲੇ ਦੇਖ ਰਹੀ ਵੀ ਇਹ ਪੈਸਾ ਕਿੱਥੋਂ ਆ ਰਿਹਾ, ਤੇ ਨਾ ਕੁਛ।
ਬਿਲਕੁਲ ਬਿਲਕੁਲ। ਹੂੰ ਕਿੱਥੋਂ ਆ ਰਿਹਾ, ਬਿਲਕੁਲ।
ਤੇ ਯਾਰ ਇਹ ਤਾਂ ਬਹੁਤ ਗੰਦਾ ਰਾਜ ਆ ਗਿਆ ਜਿਹੜਾ ਇਹ ਹੁਣ ਦਾ ਆਇਆ, ਇਹ ਸਭ ਤੋਂ ਘਟੀਆ ਰਾਜ ਅਸੀਂ ਇਹਨੂੰ ਕਵਾਂਗੇ।
ਹੂੰ
ਲੋਕ ਕਹਿੰਦੇ ਆ, ਅਸੀਂ ਨਹੀਂ ਕਹਿੰਦੇ ਵੀ ਯਾਰ ਜਿਹੜਾ ਕੰਮ ਨਹੀਂ ਕਰਦਾ, ਜਿਹੜਾ ਕੋਈ ਨਹੀਂ ਉਹ ਤਰੱਕੀ ਕਰੀ ਜਾਂਦਾ, ਤੇ ਜਿਹੜਾ ਕੰਮ ਕਰਦਾ ਉਹ ਥਾਣਿਆਂ ਦੇ ਚੱਕਰ 'ਚ ਪਈ ਜਾਂਦਾ ਹੈਗਾ।
ਹੂੰ ਹੂੰ ਬਹੁਤ ਮਿਹਰਬਾਨੀ ਸਤਨਾਮ ਜੀ ਤੁਹਾਡਾ ਸਮਾਂ ਦੇਣ ਵਾਸਤੇ, ਤੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਆਪਦੇ ਆਪਦੇ ਰਾਏ ਜਿਹੜੀ ਹੈਗੀ ਕਮੈਂਟਾਂ ਰਾਹੀਂ ਜ਼ਰੂਰ ਦਿਆ ਕਰੋ, ਦਿਆ ਕਰੋ ਸਹੀ ਤੇ ਤਰੀਕੇ ਨਾਲ, ਵੀ ਜਿਹੜਾ ਪੰਜਾਬ ਸਿਰ ਇੰਨਾ ਕਰਜ਼ਾ ਚੜ੍ਹਿਆ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਆਪਦੀ ਕਮੈਂਟਾਂ ਰਾਹੀਂ ਰਾਏ ਜ਼ਰੂਰ।